ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਬਟਾਲੇ ਵਾਸੀਆਂ ਲੋਕਾਂ ਲਈ ਇੱਕ ਵੱਡੀ ਰਾਹਤ ਜਿਹੜੀ ਹੈ, ਉਹ ਅੱਜ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣ ਲੱਗਾ, ਕਿਉਂਕਿ ਜਦੋਂ ਮੈਂ ਗਰਾਊਂਡ ਦੇ ਵਿੱਚ ਜਾਂਦਾ ਸੀ, ਜਦੋਂ ਮੁਹੱਲਿਆਂ ਗਲੀਆਂ 'ਚ ਜਾਂਦਾ ਸੀ, ਤੇ ਲੋਕਾਂ ਦੀ ਡਿਮਾਂਡ ਆਉਂਦੀ ਸੀ ਵੀ ਸਾਨੂੰ ਪੀਣ ਵਾਲਾ ਪਾਣੀ ਜਿਹੜਾ ਉਹ ਸਾਫ਼ ਨਹੀਂ ਮਿਲਦਾ, ਜਿਹੜਾ ਸਾਡਾ ਪਾਣੀ ਆ ਉਹਦੇ 'ਚ ਕਿਤੇ ਨਾ ਕਿਤੇ ਕਮੀ ਆ। ਔਰ ਮੈਂ ਇੱਕ ਚੀਜ਼ ਦੇਖਦਾ ਵੀ ਵਿਰੋਧੀ ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਸੀ, ਦਾਅਵੇ ਕਰਦੇ ਸੀ, ਆਹ ਕਰਤਾ ਸੀ, ਜੇ ਕਰਤਾ। ਦੁੱਖ ਦੀ ਗੱਲ ਇਹ ਹੈ ਵੀ ਹੱਲੇ ਤੱਕ ਅਸੀਂ ਆਪਣੇ ਲੋਕਾਂ ਨੂੰ ਸਾਫ਼ ਪੀਣ ਵਾਲਾ ਪਾਣੀ ਵੀ ਮੁਹੱਈਆ ਨਹੀਂ ਕਰਾ ਸਕੇ, ਔਰ ਜਿਹਦੀ ਕਿ ਬਤੌਰ ਬਟਾਲੇ ਹਲਕੇ ਦੇ ਵਿੱਚ ਲੋਕਾਂ ਨੂੰ ਜ਼ਰੂਰਤ ਸੀ। ਪਰ ਮੈਂ ਖੁਸ਼ੀ ਨਾਲ ਦੱਸਣਾ ਚਾਹੁੰਦਾ ਵੀ ਉਹ ਜਿਹੜਾ ਕੰਮ ਹੈ, ਜਿਹੜਾ ਪਾਣੀ ਦਾ, ਵਾਟਰ ਸਪਲਾਈ ਦਾ ਕੰਮ ਹੈ, ਇਹ 27 ਕਰੋੜ 34 ਲੱਖ ਦੀ ਲਾਗਤ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਹੈ, ਇਹ ਸ਼ੁਰੂ ਹੋਣ ਜਾ ਰਿਹਾ। ਇਹਦੇ ਟੈਂਡਰ ਵਗੈਰਾ ਹੋ ਚੁੱਕੇ ਨੇ। ਇਹਦਾ ਉਦਘਾਟਨ ਜਿਹੜਾ ਆਪਾਂ ਬਹੁਤ ਜਲਦ ਆਪਾਂ ਕਰਾਂਗੇ। ਇਹਦੇ ਵਿੱਚ ਘੱਟੋ ਘੱਟ ਨਹੀਂ 10,000 ਦੇ ਕਰੀਬ ਜਿਹੜੇ ਨੇ ਵਾਟਰ ਸਪਲਾਈ ਦੇ ਨਵੇਂ ਕਨੈਕਸ਼ਨ ਦਿੱਤੇ ਜਾਣਗੇ। ਦੋ ਵੱਡੀਆਂ ਟੈਂਕੀਆਂ ਬਣਨਗੀਆਂ, 67 ਕਿਲੋਮੀਟਰ ਦੀ ਪਾਈਪਲਾਈਨ ਜਿਹੜੀ ਹੁੰਦੀ ਆ ਉਹ ਪਏਗੀ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਜਿਸ ਜਿਸ ਏਰੀਏ ਦੇ ਵਿੱਚ ਮੈਨੂੰ ਜ਼ਿਆਦਾ ਕੰਪਲੇਂਟਾਂ ਸੀ, ਉਹ ਮੈਂ ਆਪ ਜੀ ਦੇ ਰੂਬਰੂ ਔਰ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ। ਸਭ ਤੋਂ ਪਹਿਲਾਂ ਐਮਏ ਪਿੰਡ ਨੇ ਇਹ ਕਿਹਾ ਸੀ, ਕੋਟਲਾ ਨਵਾਬ, ਡੇਰਾ ਬਾਬਾ ਨਾਨਕ ਰੋਡ ਤੇ ਬੋਹੜਾਂਵਾਲ, ਉਜਾਗਰ ਨਗਰ, ਸ਼ਹਿਰ ਦਾ ਅੰਦਰੂਨੀ ਇਲਾਕਾ ਜਿਹੜਾ ਸੀ, ਇਹ ਸੀ। ਉਸ ਤੋਂ ਬਾਅਦ ਸ਼ੁਗਰਪੁਰਾ, ਜਿਹੜਾ ਉੱਥੇ ਵੀ ਕਾਫੀ ਲੋਕਾਂ ਦੀ ਡਿਮਾਂਡ ਸੀ, ਮੁਰਗੀ ਮੁਹੱਲਾ, ਤੇਲੀਆਂਵਾਲ, ਜੁਝਾਰ ਨਗਰ, ਜਵਾਹਰ ਨਗਰ, ਕੁਤਬੀ ਨੰਗਲ, ਭੁੱਲਰ ਰੋਡ, ਸ਼ਾਂਤੀ ਨਗਰ, ਕਾਹਨੂੰਵਾਨ ਰੋਡ, ਸ਼ਾਹਬਾਦਪੁਰਾ, ਅਰਮਾਨ ਰਿਜ਼ੋਰਟ ਰੋਡ, ਆਨੰਦ ਵਿਹਾਰ, ਨਿਊ ਆਨੰਦ ਵਿਹਾਰ, dream avenue colony, south city, Mahajan colony, diamond colony, Dharampura colony, Shri Hargobindpur road, ਹਾਥੀ ਗੇਟ ਰੋਡ ਤੇ ਕਾਦੀਆਂ ਰੋਡ। ਇਸ ਏਰੀਏ ਦੇ ਵਿੱਚੋਂ ਜਿਹੜੀਆਂ ਮੈਨੂੰ ਕਾਫੀ ਡਿਮਾਂਡਾਂ ਆਈਆਂ ਸੀ ਤੇ ਮੈਂ ਇਹਨਾਂ ਨੂੰ ਬੇਨਤੀ ਇਹੋ ਕਰਦਾ ਸੀ ਵੀ ਮੈਂ ਇਹਦੇ ਤੇ ਲੱਗਾ ਹੋਇਆ, ਕਰ ਰਿਹਾ। ਔਰ ਅੱਜ ਉਹ ਜਿਹੜਾ ਦਿਨ ਹੈ ਉਹ ਆ ਚੁੱਕਿਆ ਹੈ। ਇਹ ਜਿਹੜਾ ਕੰਮ ਹੈ ਸਾਡਾ 27 ਕਰੋੜ 34 ਲੱਖ ਦੀ ਲਾਗਤ ਦੇ ਨਾਲ ਪਾਸ ਹੋ ਚੁੱਕਿਆ ਔਰ ਇਹ ਹੁਣ ਜਲਦ ਆਪਾਂ ਥੋੜੇ ਦਿਨਾਂ ਦੇ ਵਿੱਚ ਵਿੱਚ ਇਹਨੂੰ ਗਰਾਊਂਡ ਤੇ ਲੈ ਕੇ ਆਵਾਂਗੇ ਤੇ ਕੰਮ ਖਤਮ ਕਰਨ ਦਾ ਜਿਹੜਾ ਟਾਈਮ ਪੀਰੀਅਡ ਆ, ਉਹ 1.5 ਸਾਲ ਦੇ ਵਿੱਚ ਵਿੱਚ ਕੋਸ਼ਿਸ਼ ਆ ਵੀ ਇਹਨੂੰ ਮੁਕੰਮਲ ਆਪਾਂ ਖਤਮ ਕਰ ਲਈਏ, ਤਾਂ ਜੋ ਕਿ ਸਾਡੇ ਲੋਕਾਂ ਨੂੰ ਸਾਫ਼ ਪਾਣੀ ਜਿਹੜਾ ਮੁਹੱਈਆ ਕਰ ਸਕੀਏ। ਸੋ ਮੈਂ ਇਹ ਜਾਣਕਾਰੀ ਜਿਹੜੀ ਆ ਆਪ ਜੀ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਸੀ। ਆ ਜਿਹੜੇ ਮੈਂ ਨਾਮ ਬੋਲੇ ਨੇ, ਉਹਨਾਂ ਨੂੰ ਇਹ ਜ਼ਰੂਰ ਆਪੋ ਆਪਣੇ ਏਰੀਏ ਦੇ ਵਿੱਚ ਤੁਸੀਂ ਵਾਚ ਕਰ ਲਿਓ। ਜਿੱਥੇ ਜਿੱਥੇ ਵੀ ਇਹ ਕੰਮ ਹੋਣ ਵਾਲਾ, ਆਪਣੀ ਆਪਣੀ ਜ਼ਿੰਮੇਵਾਰੀ ਦੇ ਨਾਲ ਇਸ ਕੰਮ ਨੂੰ ਤਰਜੀਹ ਦੇ ਕੇ ਕਰਾਓ ਔਰ ਇਹਦਾ ਉਦਘਾਟਨ ਜਿਹੜਾ ਬਹੁਤ ਜਲਦ ਕਰਾਂਗੇ। ਸਾਰਿਆਂ ਨੂੰ ਫਿਰ ਤੋਂ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਡਿਊਟੀ ਲਾਈ ਹੈ, ਆਪਣੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨਾ ਵੀ ਵੱਧ ਤੋਂ ਵੱਧ ਮੈਂ ਆਪਣੇ ਹਲਕੇ ਨੂੰ, ਉਹਨੂੰ ਨਿਹਾਰ ਸਕਾਂ, ਉਹਦੀ ਤਰੱਕੀ, ਉਹਨਾਂ ਨੂੰ ਵਧੀਆ ਸਿਸਟਮ ਦੇ ਸਕਾਂ। ਸੋ ਰਾਤ ਦਿਨ ਲੱਗਾ ਔਰ ਕੋਸ਼ਿਸ਼ ਹੈ ਵੀ ਸਾਰੀ ਆਵਾਮ ਜਿਹੜੀ ਹੈ, ਸਾਡੀ ਸਾਰੀ ਜਨਤਾ ਜਿਹੜੀ ਹੈ, ਉਹ ਵੀ ਰਲ ਮਿਲ ਕੇ ਸਾਥ ਦਊਗੀ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਮਿਹਰਬਾਨੀ ਜੀ।